ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੋਣ ਵਾਲਾ ਹੈ। ਉੱਥੇ ਹੀ ਅਸਥਾਈ ਵਿਧਾਨ ਸਭਾ ਦੇ ਬਾਹਰ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਲਿਖਿਆ ਹੋਇਆ ਹੈ। ਦੱਸਦੇ ਕਿ ਵਿਧਾਨ ਸਭਾ ਦੇ ਨੇੜਲੇ ਇਲਾਕਿਆਂ ਵਿੱਚ ਪੁਲਿਸ ਤਾਇਨਾਤ ਹੈ, ਸੀਸੀਟੀਵੀ ਦੇ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸ਼੍ਰੀ ਅਨੰਦਪੁਰ ਸਾਹਿਬ ਦੀਆਂ, ਜਿੱਥੇ ਕਿ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਿਹੜਾ ਹੋਵੇਗਾ। ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਨੂੰ ਜਾਣ ਵਾਲੇ ਰਾਹ ਤੇ ਬੈਰੀਗੇਟਿੰਗ ਵੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਅਨੰਦਪੁਰ ਸਾਹਿਬ ਦੇ ਵਿੱਚ ਪਹਿਲੀ ਵਾਰ ਜਿਹੜਾ ਹੈ ਵਿਧਾਨ ਸਭਾ ਦਾ ਸੈਸ਼ਨ ਹੋਵੇਗਾ, ਵਿਸ਼ੇਸ਼ ਇਜਲਾਸ ਹੋਵੇਗਾ। ਤਾਂ ਉੱਥੇ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਸ ਵਿਸ਼ੇਸ਼ ਸੈਸ਼ਨ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਹੋ ਚੁੱਕੀਆਂ ਨੇ। ਵਿਧਾਨ ਸਭਾ ਦੇ ਬਾਹਰ ਜਿਹੜਾ ਲਿਖਿਆ ਹੋਇਆ ਹੈ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ। ਵਿਧਾਨ ਸਭਾ ਦੇ ਨੇੜਲੇ ਇਲਾਕਿਆਂ ਦੇ ਵਿੱਚ ਪੁਲਿਸ ਵੀ ਜਿਹੜੀ ਹੈ ਉਹ ਤਾਇਨਾਤ ਕੀਤੀ ਗਈ ਹੈ, ਸੀਸੀਟੀਵੀ ਦੇ ਨਾਲ ਨਿਗਰਾਨੀ ਵੀ ਰੱਖੀ ਜਾ ਰਹੀ ਹੈ।
24 ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਜੋ ਸਪੈਸ਼ਲ ਸਤਰ ਹੈਗਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ, ਉਹ ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਹੈਗਾ ਉਹ 'ਚ ਹੋਣ ਜਾ ਰਿਹਾ। ਤੁਹਾਨੂੰ ਦਿਖਾਵਾਂਗੇ ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਹੈਗਾ, ਇੱਥੇ ਪੰਜਾਬ ਦੀ ਵਿਧਾਨ ਸਭਾ ਬਣਾਈ ਗਈ ਹੈ। ਭਾਵ ਕਿਆ ਪੰਜਾਬ ਦੀ ਵਿਧਾਨ ਸਭਾ ਨਾ ਕਹੀਏ ਅਸੀਂ, ਇਹਦਾ ਨਾਮ ਰੱਖਿਆ ਗਿਆ ਹੈ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ, ਜਿਹੜਾ ਹੈਗਾ ਨਾਮ ਰੱਖਿਆ ਗਿਆ ਹੈਗਾ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ। ਤੁਸੀਂ ਦੇਖੋਗੇ ਸਿਕਿਉਰਿਟੀ ਦੇ ਜਿਹੜੇ ਪੂਰੇ ਪ੍ਰਬੰਧ ਕਰ ਦਿੱਤੇ ਗਏ ਨੇ ਕਿ ਸਿਕਿਉਰਿਟੀ ਡਿਪਲੋਏ ਜਿਹੜੀ ਅੱਜ ਤੋਂ ਹੀ ਕਰ ਦਿੱਤੀ ਗਈ ਹੈ ਤੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਹੈਗਾ ਉਹ ਇੱਥੇ ਪੂਰਾ ਜਿਹੜਾ ਕੀਤਾ ਜਾਊਗਾ। ਤੁਸੀਂ ਦੇਖੋਗੇ ਕਿ ਇਸ ਦਾ ਜਿਹੜਾ ਨਾਮ ਹੈਗਾ ਆ ਪੰਜਾਬ ਵਿਧਾਨ ਸਭਾ ਜਿਹੜਾ ਹੈਗਾ ਸ਼੍ਰੀ ਅਨੰਦਪੁਰ ਸਾਹਿਬ ਲਿਖਿਆ ਗਿਆ ਹੈਗਾ ਤੇ ਇਸ ਤੋਂ ਸਾਫ਼ ਹੈ ਕਿ ਉਹ ਅੰਦਰ ਤੁਹਾਨੂੰ ਦੇਖੀਏ ਕਿ ਵਿਧਾਨ ਸਭਾ ਦਿਖ ਰਹੀ ਹੈ, ਪੁਲਿਸ ਜਿਹੜੀ ਹੈਗੀ ਹੈ, ਪੂਰੇ ਪੁਲਿਸ ਦੇ ਜਿਹੜੇ ਆਪਾਂ ਕਹੀਏ ਕਿ ਮੁਲਾਜ਼ਮ ਜਿਹੜੇ ਨੇ ਉਰੇ ਡਿਪਲੋਏ ਕਰ ਦਿੱਤੇ ਗਏ ਨੇ ਤੇ ਸਪੈਸ਼ਲ ਗੱਡੀਆਂ ਜਿਹੜੀਆਂ ਨੇ, ਸੀਸੀਟੀਵੀ ਕੈਮਰੇ ਜਿਹੜੇ ਨੇ, ਵੈਨ ਜਿਹੜੀਆਂ ਹੈਗੀਆਂ, ਸੀਸੀਟੀਵੀ ਵੈਨ ਜਿਹੜੀ ਹੈਗੀ ਹੈ ਉਹ ਇੱਥੇ ਪਹੁੰਚ ਗਈ ਹੈਗੀ ਹੈ ਤਾਂ ਕਿ ਹਰ ਇੱਕ ਆਉਣ ਜਾਣ ਵਾਲੇ ਉੱਤੇ ਨਜ਼ਰ ਰੱਖੀ ਜਾਵੇ। ਇਸ ਦੇ ਨਾਲ ਨਾਲ ਵੀ ਜੋ ਵੀ ਜਿਹੜਾ ਸਮਾਨ ਜਿਹੜਾ ਅੰਦਰ ਜਾਣਾ ਹੈਗਾ ਉਹਦੇ ਲਈ ਸਪੈਸ਼ਲ ਵੈਨ ਹੈ ਕੇ ਭੇਜਦੀ ਆ, ਉਹ ਵੀ ਇੱਥੇ ਪਹੁੰਚ ਚੁੱਕੀ ਹੈਗੀ ਹੈ। ਤੇ ਤੁਹਾਨੂੰ ਦੱਸਿਆ ਕਿ ਪੂਰਾ ਜਿਹੜਾ ਏਰੀਆ ਹੈਗਾ ਆਪਾਂ ਕਹੀਏ ਕਿ ਇਹ ਹੁਣ ਪੁਲਿਸ ਦੇ ਹਵਾਲੇ ਹੈਗਾ। ਜਿਹੜੀਆਂ ਰੋਡਸ ਹੈਗੀਆਂ ਨੇ ਪੁਲਿਸ ਦੇ ਜਿਹੜੀ ਡਿਪਲੋਇਮੈਂਟ ਜਿਹੜੀ ਹੈਗੀ ਤੁਸੀਂ ਦੇਖੋਗੇ ਹੋ ਰਹੀ ਹੈਗੀ ਹੈ। ਤੇ ਇਸ ਦੇ ਨਾਲ ਤੁਹਾਨੂੰ ਦਿਖਾਵਾਂਗੇ ਕਿ ਸੜਕ ਦੇ ਉੱਪਰ ਜਿਹੜੀ ਸੜਕਾਂ ਹੈਗੀਆਂ ਨੇ ਉੱਥੇ ਵੀ ਜਿਹੜੀ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਤੈਨਾਤ ਕਰ ਦਿੱਤੇ ਗਏ ਨੇ ਤੇ ਪੂਰਾ ਏਰੀਆ ਦੇਖੋ, ਇਹਦੀ ਬੈਰੀਕੇਡਿੰਗ ਇਹੀ ਹੈ ਕਿ ਪੂਰੀ ਬੈਰੀਕੇਡਿੰਗ ਜਿਹੜੀ ਹੈਗੀ ਆ ਕੀਤੀ ਗਈ ਹੈ। ਇਸ ਵਿਧਾਨ ਸਭਾ ਦੇ ਆਸ-ਪਾਸ ਜਿਹੜੀ ਹੈਗੀਆਂ ਨੇ ਉਹ ਪੈਰਾਮਿਲਟਰੀ ਫੋਰਸ ਦੇ ਜਵਾਨ, ਇਹ ਬੈਰੀਕੇਡਿੰਗ ਕਰ ਦਿੱਤੀ ਗਈ ਹੈ। ਪੂਰੀ ਤਰ੍ਹਾਂ VVIP ਹੋ ਗਿਆ। ਪੰਜਾਬ ਹੈ ਕਿ ਪੰਜਾਬ ਦੀ ਪੂਰੀ ਸਰਕਾਰ ਜਿਹੜੀ ਹੈਗੀ ਹੈ ਉਹ ਇੱਥੇ ਹੋਵੇਗੀ ਤੇ ਇਸ ਥਾਂ ਦੇ ਉੱਪਰ ਹੀ ਜਿਹੜਾ ਹੈਗਾ ਸੈਸ਼ਨ 24 ਤਰੀਕ ਨੂੰ ਜਿਹੜਾ ਹੈਗਾ ਕੀਤਾ ਜਾਏਗਾ ਤੇ ਨਾਮ ਰੱਖਿਆ ਗਿਆ ਹੈ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਮ ਦੇ ਨਾਲ ਜਿਹੜਾ ਹੈਗਾ ਇਸ ਦਾ ਨਾਮਕਰਨ ਜਿਹੜਾ ਕੀਤਾ ਗਿਆ। ਤੁਸੀਂ ਦੇਖੋ ਕਿ ਪੂਰੀ ਰੋਡ ਦੇ ਉੱਪਰ ਜਿਹੜੇ ਨੇ ਉਹ ਤੁਹਾਨੂੰ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਨੇ, ਟ੍ਰੈਫਿਕ ਪੁਲਿਸ ਦੇ ਜਿਹੜੇ ਜਵਾਨ ਨੇ ਉਹ ਤੈਨਾਤ ਕੀਤੇ ਗਏ ਨੇ। ਗੱਡੀਆਂ ਨਾ ਖੜਨ ਉਹਦੇ ਵਾਸਤੇ ਪ੍ਰਬੰਧ ਕੀਤਾ ਗਿਆ ਹੈਗਾ ਕਿ ਢੋਲ ਲਗਾਏ ਗਏ ਨੇ ਕਿ ਕੋਈ ਵੀ ਗੱਡੀ ਇੱਥੇ ਜਿਹੜੀ ਹੈਗੀ ਹੈ ਉਹ ਖੜੀ ਹੋਈ ਦਿਖਾਈ ਨਾ ਦੇਵੇ। ਇਸ ਤੋਂ ਸਾਫ਼ ਹੈ ਕਿ 24 ਤਰੀਕ ਜਿਹੜੀ ਹੈਗੀ ਆ ਇਸ ਏਰੀਏ ਦੇ ਵਿੱਚ ਆਪਾਂ ਕਹੀਏ ਕਿ ਪੁਲਿਸ ਦੇ ਜਵਾਨ ਤਾਂ ਤੈਨਾਤ ਹੋਣਗੇ ਹੋਣਗੇ ਤੇ ਵਿਧਾਨ ਸਭਾ ਦੀ ਜਿਹੜੀ ਆਪਣੀ ਫੋਰਸ ਹੈ ਉਹ ਵੀ ਤੁਹਾਨੂੰ ਇੱਥੇ ਜਿਹੜੀ ਹੈਗੀ ਆ ਉਹ ਦਿਖਾਈ ਦੇਵੇਗੀ। ਤੇ ਹਰ ਪਾਸੇ ਅਸੀਂ ਦੇਖਦੇ ਹਾਂ ਕਿ ਪੁਲਿਸ ਦੇ ਜਵਾਨ ਤੁਹਾਨੂੰ ਤੈਨਾਤ ਦਿਖਾਈ ਦੇ ਰਹੇ ਨੇ ਔਰ ਇੱਥੇ ਵਿੱਚ ਜਿਹੜੀ ਗੁਰੂ ਤੇਗ ਬਹਾਦਰ ਮਹਾਰਾਜ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਹੋਣਗੀਆਂ ਉਹਨਾਂ ਦੇ ਉੱਪਰ ਜਿਹੜੀ ਹੈਗੀ ਆ ਗੱਲ ਕੀਤੀ ਜਾਣੀ ਹੈ, ਉਹਨਾਂ ਨੂੰ ਲੈ ਕੇ ਗੱਲ ਕੀਤੀ ਜਾਣੀ ਹੈ। ਬੈਰੀਕੇਡਿੰਗ ਇੱਧਰ ਵੀ ਬੈਰੀਕੇਡਿੰਗ ਕੀਤੀ ਹੈ ਤਾਂ ਕਿ ਕੋਈ ਜਿਹੜਾ ਵੀ ਕੋਈ ਜਵਾਨ ਜਿਹੜਾ ਆਉਂਦਾ ਹੈਗਾ ਉਹ ਅੰਦਰ ਅੱਗਿਓਂ ਜਿਹੜਾ ਹੈਗਾ ਉਹ ਬਾਹਰ ਜਿਹੜਾ ਹੈਗਾ ਨਾ ਜਾ ਸਕੇ ਤੇ ਸਭ ਤੋਂ ਜ਼ਿਆਦਾ ਖਿਆਲ ਰੱਖਿਆ ਗਿਆ ਹੈਗਾ। ਤੇ ਇਹ ਪੂਰੀ ਜਿਹੜਾ ਹੈਗਾ ਆਪਾਂ ਕਹੀਏ ਕਿ ਜਿੰਨੇ ਵੀ ਸ੍ਰੀ ਵਿਧਾਨ ਸਭਾ ਅਨੰਦਪੁਰ ਸਾਹਿਬ ਵਿਧਾਨ ਸਭਾ ਦੀ ਗੱਲ ਕਰਦੇ ਹੈਗੇ ਆ ਤੇ ਪੂਰਾ ਜਿਹੜਾ ਆਪਾਂ ਕਹਿੰਦੇ ਕਿ ਇਸ ਥਾਂ ਦੇ ਉੱਪਰ ਜਿਹੜਾ ਹੈਗਾ ਆਉਣ ਵਾਲੇ ਜਿਹੜੇ ਰਸਤੇ ਨੇ ਉਹ ਬੰਦ ਕਰ ਦਿੱਤੇ ਗਏ ਨੇ ਔਰ ਸਿਰਫ ਉਸ ਦਿਨ ਗੱਡੀਆਂ ਜਿਹੜੀ ਸਰਕਾਰੀ ਗੱਡੀਆਂ ਹੈਗੀਆਂ ਉਹੀ ਤੁਹਾਨੂੰ ਦਿਖਣਗੀਆਂ, ਮੰਤਰੀਆਂ ਦੇ ਗੱਡੀਆਂ ਦਿਖਣਗੀਆਂ, ਜਾਂ ਅਸੀਂ ਗੱਲ ਕਰੀਏ ਕਿ ਜੋ VVIP ਹੋਣਗੇ ਉਹਨਾਂ ਦੀ ਗੱਡੀਆਂ ਤੁਹਾਨੂੰ ਦਿਖਣਗੀਆਂ। ਪੂਰਾ ਇਹ ਏਰੀਆ ਜਿਹੜਾ ਹੈਗਾ ਬੰਦ ਕਰ ਦਿੱਤਾ ਜਾਣਾ ਹੈਗਾ ਔਰ ਪੁਲਿਸ ਨੇ ਜਿਹੜਾ ਹੈਗਾ ਆਪਣੇ ਇੱਥੇ ਜਿਹੜੀ ਇਹ ਪੋਸਟਿੰਗ ਕਰ ਦਿੱਤੀ ਗਈ ਹੈਗੀ ਹੈ। ਕੈਮਰਾ ਪਰਸਨ ਦੀਪਕ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ।